ਉਹ ਮੈਂ ਕੱਲ੍ਹ ਆਪਣੇ ਕਨਸਟੀਚੁਐਂਸੀ 'ਚ ਗਿਆ ਤਾਂ ਮੈਨੂੰ ਚਾਰ ਐਸੋਸੀਏਸ਼ਨਸ ਮਿਲੀਆਂ ਜੀ ਉੱਥੇ: ਕੈਮਿਸਟ ਐਸੋਸੀਏਸ਼ਨ, ਕਰਿਆਨਾ ਐਸੋਸੀਏਸ਼ਨ, ਮਨਿਆਰੀ ਐਸੋਸੀਏਸ਼ਨ, ਹਲਵਾਈ ਐਸੋਸੀਏਸ਼ਨ। ਉਥੋਂ ਦੇ ਲੀਡਰ ਉੱਥੇ ਗੁੰਡਾ ਟੈਕਸ ਲੈਣ ਲੱਗ ਪਏ ਨੇ। ਆ CM ਸਾਹਿਬ ਦਾ ਜਿਹੜਾ ਫੰਡ ਹੈ, CM ਸਾਹਿਬ ਦਾ ਇੱਕ ਵੀਡੀਓ ਹੈ ਸਪੀਕਰ ਸਾਹਿਬ, ਜਿਹਦੇ ਚ CM ਸਾਹਿਬ ਕਹਿ ਰਹੇ ਆ ਕਿ ਸਰਕਾਰ ਦੇ ਖਜ਼ਾਨੇ ਕਦੀ ਖਤਮ ਨਹੀਂ ਹੁੰਦੇ। ਔਰ ਉਸ ਵੀਡੀਓ ਦੇ ਨਾਲ ਇੱਕ ਮੈਸੇਜ ਆ ਰਿਹਾ ਹੈ ਕਿ ਭਗਵੰਤ ਮਾਨ ਜੀ ਕਹਿ ਰਹੇ ਖਜ਼ਾਨੇ ਖਤਮ ਨਹੀਂ ਹੋ ਸਕਦੇ, ਤਾਂ ਜਿਹੜੇ ਇਹਨਾਂ ਦੇ ਲੀਡਰ ਨੇ ਵਿਧਾਨ ਸਭਾ ਲੈਵਲ ਤੇ, ਉਹ 50-50 ਲੱਖ ਦੀ ਫਿਰੌਤੀ ਲੈ ਰਹੇ ਨੇ। ਮੇਰੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਭਾਵੇਂ ਇਸ ਕੰਮ ਨਾਲ ਕਾਂਗਰਸ ਨੂੰ ਹੀ ਫਾਇਦਾ ਹੋਣਾ ਹੈ, ਪਰ ਤੁਸੀਂ ਪੂਰੇ ਦੇਸ਼ 'ਚ, ਪੂਰੀ ਦੁਨੀਆ 'ਚ ਪੰਜਾਬੀਆਂ ਦੀ ਜਿਹੜੀ ਇੱਕ ਸ਼ਾਨ ਹੈ, ਤੋਂ ਕੁਝ ਲੀਡਰ ਉਹ Punjab